ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੀ ਦਰਸ਼ਕਾਂ ਦਾ ਸਵਾਗਤ ਹੈ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਗੱਲ ਕਰਾਂਗੇ ਸਿਆਸੀ ਮੁੱਦਿਆਂ ਤੇ, ਕਿਉਂਕਿ ਕੁਰਸੀ ਦੀ ਲਤ ਅਜਿਹੀ ਹੁੰਦੀ ਹੈ ਕਿ ਹਰ ਰਾਜਨੀਤੀ ਨੇਤਾ ਨੂੰ ਕੁਝ ਵੀ ਕਰ ਜਾਣ ਨੂੰ ਮਜਬੂਰ ਕਰ ਦਿੰਦੀ ਹੈ। ਤੇ ਮੇਰੇ ਸਹਿਯੋਗੀ ਮੇਰੇ ਨਾਲ ਜੁੜ ਚੁੱਕੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਸਰ ਤੁਹਾਡਾ ਬਹੁਤ ਬਹੁਤ।
Thank you ma'am.
Sir, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ, ਜਿਵੇਂ ਸਿਆਸਤ ਦੀ ਗੱਲ ਕਰਦੇ ਹਾਂ ਨਾ, ਤਾਂ ਸਿਆਸਤ ਦੇ ਵਿੱਚ ਜਿਹੜੀ ਕੁਰਸੀ ਹੈ ਉਸਦੇ ਲਾਲਚ ਪਿੱਛੇ ਕੁਝ ਵੀ ਕਰ ਜਾਂਦੇ ਨੇ। ਹੁਣ ਸਭ ਤੋਂ ਵੱਡਾ ਬਵਾਲ ਜਿਹੜਾ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਖੜਾ ਹੋ ਗਿਆ ਹੈ, ਕਿਉਂਕਿ ਬੀਤੇ ਦਿਨ ਅਸੀਂ ਸੁਖਬੀਰ ਬਾਦਲ ਦਾ ਇੱਕ ਬਿਆਨ ਵੀ ਦੇਖਿਆ ਸੀਗਾ, ਜਦੋਂ ਮੁਕਤਸਰ ਦੇ ਵਿੱਚ ਉਹਨਾਂ ਨੇ ਸੰਬੋਧਨ ਕੀਤਾ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਵੀ ਅਕਾਲੀ ਦਲ ਆਰਾਮ ਕਰ ਰਿਹਾ ਹੈ, ਵੀ ਕਿਤੇ ਡੁੱਬਿਆ ਨਹੀਂ ਹੈਗਾ।
ਜੀ
ਪਰ ਹੁਣ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਦੁਬਾਰਾ ਬਵਾਲ ਛਿੜ ਗਿਆ ਹੈ।
ਹੂੰ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਨੇ ਉਹਨਾਂ ਦੇ ਉੱਪਰ?
ਦੇਖੋ ਮੈਮ, ਪਹਿਲੀ ਗੱਲ ਤਾਂ ਇਹ ਹੈ ਕਿ ਜੋ ਅਕਾਲ ਤਖਤ ਸਾਹਿਬ ਹੈ ਉਹ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਹਰ ਸਿੱਖ ਦਾ ਉੱਥੇ ਸਿਰ ਝੁਕਦਾ ਹੈ।
ਜੀ ਜੀ
ਤੇ ਦੂਜੀ ਗੱਲ, ਹਰ ਸਿੱਖ ਦਾ ਅਕਾਲ ਤਖਤ ਦੇ ਫੈਸਲੇ ਨੂੰ ਮੰਨਣਾ ਲਾਜ਼ਮੀ ਹੋ ਜਾਂਦਾ ਕਿ ਅਕਾਲ ਤਖਤ ਦਾ ਜੋ ਫੈਸਲਾ ਫਸੀਲ ਤੋਂ ਹੋ ਜੇ ਜਾਂ ਅਕਾਲ ਤਖਤ ਵੱਲੋਂ ਕੋਈ ਹੋਰ ਫੈਸਲਾ ਲੈ ਲਿਆ ਜਾਵੇ, ਉਹ ਹਰ ਸਿੱਖ ਲਈ ਕਹਿ ਲਈਏ ਕਿ ਇੱਕ ਮਿਆਰ ਦਾ ਸਵਾਲ ਹੋ ਜਾਂਦਾ ਕਿ ਉਹ ਮੰਨਣਾ ਹੀ ਪੈਂਦਾ।
ਬਿਲਕੁਲ। ਜੀ ਜੀ।
ਖਾਸ ਕਰਕੇ ਜਦੋਂ ਆਪਾਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰਦੇ ਹਾਂ ਤਾਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ, ਜਿਵੇਂ ਪਿਛਲੇ ਦਿਨੀ ਸੁਖਬੀਰ ਬਾਦਲ ਤੇ ਜਿਹੜੇ ਅਕਾਲੀ ਦਲ ਦੇ ਰਾਜ ਦੇ ਵਿੱਚ ਜਿਨ੍ਹਾਂ ਨੇ ਕੁਰਸੀਆਂ ਦੀ ਗਰਮ ਕੀਤੀਆਂ, ਵਜ਼ੀਰੀਆਂ ਹੰਢਾਈਆਂ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ, ਚਾਹੇ ਉਹ ਅਕਾਲੀ ਦਲ ਨੂੰ ਵੱਖ ਹੋ ਗਏ ਸੀਗੇ ਫਿਰ ਵੀ ਬੁਲਾਇਆ ਗਿਆ।
ਜੀ ਜੀ
ਜਿਵੇਂ ਸੁਖਦੇਵ ਸਿੰਘ ਢੀਂਡਸਾ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾ ਲਈ ਸੀ, ਬੀਬੀ ਜਗੀਰ ਕੌਰ ਸੀ ਉਹ ਅੱਡ ਹੋ ਗਏ ਸੀਗੇ, ਸਭ ਨੂੰ ਬੁਲਾਇਆ ਗਿਆ ਉੱਥੇ, ਤਲਬ ਕੀਤਾ ਗਿਆ।
ਜੀ ਜੀ ਬਿਲਕੁਲ।
ਤਾਂ ਸੁਖਬੀਰ ਬਾਦਲ ਜੀ ਤੋਂ ਜੋ ਸਵਾਲ ਪੁੱਛੇ ਗਏ, ਉਹਨਾਂ ਨੇ ਕਿਹਾ ਕਿ ਤੁਹਾਡੇ ਰਾਜ ਦੇ ਵਿੱਚ ਇਹ ਘਟਨਾਵਾਂ ਵਾਪਰੀਆਂ, ਤਾਂ ਉਹਨਾਂ ਨੇ ਉਸ ਨੂੰ ਕਿਹਾ ਕਿ ਹਾਂ, ਮੈਂ ਇਹ ਘਟਨਾਵਾਂ ਮੇਰੇ ਤੇ ਵਾਪਰੀਆਂ, ਤਾਂ ਉਹਨਾਂ ਨੂੰ ਧਾਰਮਿਕ ਸਜ਼ਾ ਵੀ ਲੱਗੀ।
ਜੀ ਜੀ ਜੀ।
ਹੁਣ ਜਿਹੜੀ ਗੱਲ ਹੈਗੀ ਹੈਗੀ ਕਿ ਇਹ ਗੱਲ ਅਕਾਲ ਤਖਤ ਦੀ ਫਸੀਲ ਤੋਂ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਅਕਾਲੀ ਦਲ ਦਾ ਜਿਹੜਾ ਵਫਦ ਸੀਗਾ ਉੱਥੇ ਪਹੁੰਚਿਆ, ਤਾਂ ਉੱਥੇ ਜੋ ਫਸੀਲ ਤੋਂ ਕਿਹਾ ਗਿਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਉਦੋਂ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਸੀਗੇ, ਉਹਨਾਂ ਨੂੰ ਕਿਹਾ ਗਿਆ ਕਿ ਜੋ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਹੈ ਉਹਨੂੰ ਤਿੰਨ ਦਿਨਾਂ ਦੇ ਵਿੱਚ ਮਨਜ਼ੂਰ ਕੀਤਾ ਜਾਵੇ।
ਜੀ ਜੀ ਬਿਲਕੁਲ।
ਪਰ ਕਿਤੇ ਨਾ ਕਿਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਸਨੇ ਉਸ ਗੱਲ ਨੂੰ ਮੰਨਣਾ ਤਾਂ ਕੀ ਹੈ, ਉਹਨੂੰ ਠੰਡੇ ਬਸਤੇ ਪਾ ਦਿੱਤਾ।
ਜੀ।
ਤੇ ਉਸ ਤੋਂ ਉੱਪਰ ਦੀ ਕਹਿ ਲਈਏ ਕਿ ਦਲਜੀਤ ਸਿੰਘ ਚੀਮਾ ਜੋ ਸਪੋਕਸਪਰਸਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ Twitter ਦੇ ਉੱਪਰ ਜਾ ਕੇ, ਜਿਹਨੂੰ ਆਪਾਂ ਐਕਸ ਕਹਿ ਦਿੰਦੇ ਹੁਣ, Twitter ਦੇ ਉੱਪਰ ਜਾ ਕੇ ਇੱਕ ਪੋਸਟ ਸਾਂਝੀ ਕੀਤੀ, ਟਵੀਟ ਕੀਤਾ ਕਿ ਜਿਹੜਾ ਮੁਕਤਸਰ ਮਾਘੀ ਦਾ ਮੇਲਾ ਆ ਰਿਹਾ ਹੈਗਾ, ਉੱਥੇ ਅਸੀਂ ਵੱਡੀ ਕਾਨਫਰੰਸ ਕਰਨ ਜਾ ਰਹੇ ਹਾਂ ਜਿਸ ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਕਰਨਗੇ।
ਜੀ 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 ਜੀ।
ਤਾਂ ਇਹ ਕਿਤੇ ਨਾ ਕਿਤੇ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਅਕਾਲ ਤਖਤ ਨੂੰ ਚੈਲੰਜ ਹੈ। ਅਕਾਲ ਤਖਤ ਨੂੰ ਚੈਲੰਜ ਇਹ ਹੈ ਕਿ ਤੁਹਾਡੇ ਅਸੀਂ ਹੁਕਮ ਨੂੰ ਨਹੀਂ ਮੰਨਾਂਗੇ।
ਜੀ
ਤਾਂ ਦਲਜੀਤ ਸਿੰਘ ਚੀਮਾ ਨੇ ਇਹ ਵੀ ਤਰਕ ਦਿੱਤਾ ਕਿ ਜੇਕਰ ਅਸੀਂ ਹੂਬਹੂ ਇਨ ਬਿਨ ਅਕਾਲ ਤਖਤ ਦੇ ਫੈਸਲੇ ਨੂੰ ਲਾਗੂ ਕਰਦੇ ਹਾਂ, ਤਾਂ ਜਿਹੜਾ ਸਾਡਾ ਸਿਆਸੀ ਮਿਆਰ ਹੈ ਉਹ ਗਿਰ ਜਾਏਗਾ।
ਜੀ
ਜਿਹੜੇ ਚੋਣ ਕਮਿਸ਼ਨ ਦੇ ਨਿਯਮ ਹੁੰਦੇ ਨੇ ਉਹਦੇ ਅਸੀਂ ਅਗੇਂਸਟ ਚਲੇ ਜਾਵਾਂਗੇ, ਵੀ ਅਸੀਂ ਇੰਨ ਮਿੰਨ ਲਾਗੂ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਚੋਣ ਕਮਿਸ਼ਨ ਆ ਉਹ ਕਹਿੰਦਾ ਗਾ ਵੀ ਤੁਸੀਂ ਧਰਮ ਨਿਰਪੱਖ ਹੋਣੇ ਚਾਹੀਦੇ ਹੋ।
ਜੀ ਜੀ ਤੇ ਇਹਦਾ ਮਤਲਬ ਇਹ ਹੋ ਗਿਆ ਕਿ ਸੁਖਬੀਰ ਬਾਦਲ ਨੇ ਅਕਾਲ ਤਖਤ ਦੇ ਵਿੱਚ ਪੇਸ਼ ਹੋ ਕੇ, ਠੀਕ ਹੈ, ਉਹਨਾਂ ਨੇ ਆਪਣੀ ਸਾਰੀ ਸਜ਼ਾ ਕਬੂਲੀਆਂ, ਉਸ ਤੋਂ ਬਾਅਦ ਇਹ ਕਹਿੰਦੇ ਵੀ ਸੀ ਕਿ ਸਾਰੇ ਝੂਠੇ ਆਰੋਪ ਜਿਹੜੇ ਮੈਂ ਆਪਣੀ ਝੋਲੀ ਵੀ ਪਵਾ ਲਏ, ਤੇ ਕਿਤੇ ਨਾ ਕਿਤੇ ਸਿਰਫ ਖਾਨਾ ਪੂਰਤੀ ਕੀਤੀ ਆਪਣੇ ਗੁਨਾਹਾਂ ਨੂੰ ਕਬੂਲ ਕਰਨ ਦੇ ਵਿੱਚ।
ਹੂੰ ਝੋਲੀ ਪਵਾ ਲਏ। ਬਿਲਕੁਲ, ਜਿਵੇਂ ਮੁਕਤਸਰ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਕਿ ਮੁਕਤਸਰ ਦੇ ਵਿੱਚ ਆਪਦੇ ਜਿਹੜੇ ਉਹਨਾਂ ਦੇ ਕਰਮਚਾਰੀ ਨੇ, ਕਹਿ ਲਈਏ ਕਰਮਚਾਰੀ ਮਾਫ ਕਰਨਾ, ਜੋ ਉਹਨਾਂ ਦੇ ਸਪੋਰਟਰ ਨੇ, ਵੋਟਰ ਨੇ, ਉਹਨਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਮੈਂ ਉਹ ਜਿਹੜੇ ਸਾਰੇ ਇਲਜ਼ਾਮ ਸੀ ਉਹਦੀ ਝੋਲੀ ਪਵਾ ਲਏ, ਹੈ ਉਹ ਕਹਿੰਦੇ ਝੂਠੇ ਸੀ, ਪਰ ਮੈਂ ਝੋਲੀ ਪਵਾ ਲਏ ਵੀ ਇਹਦਾ ਕੋਈ ਹੱਲ ਨਹੀਂ ਸੀ ਨਿਕਲਣਾ, ਇਸ ਕਰਕੇ ਮੈਂ ਝੋਲੀ ਪਵਾਏ ਵੀ ਕਿ ਹੁਣ ਮੈਂ ਸਾਫ਼ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਗਾ ਕਿ ਹੁਣ ਆਪਾਂ ਅਕਾਲੀ ਦਲ ਨੂੰ ਵੱਡਾ ਕਰਾਂਗੇ।
ਜੀ ਹੋਰ ਜੀ ਬਿਲਕੁਲ ਜੀ ਜੀ ਬਿਲਕੁਲ ਜੀ ਜੀ
ਮੈਂ ਇਹੀ ਗੱਲ ਕਹਿਣੀ ਚਾਹਾਂਗਾ ਵੀ ਜਾਂ ਤਾਂ ਸੁਖਬੀਰ ਸਿੰਘ ਬਾਦਲ ਅਕਾਲ ਤਖਤ 'ਤੇ ਝੂਠ ਬੋਲ ਰਹੇ ਸੀ ਜਾਂ ਹੁਣ ਝੂਠ ਬੋਲ ਰਹੇ ਨੇ।
ਜੀ ਬਿਲਕੁਲ
ਜੇ ਦੋਨੇ ਸਟੇਟਮੈਂਟਾਂ ਮਿਲਦੀਆਂ ਹੁੰਦੀਆਂ, ਕਿਉਂਕਿ ਹਲੇ ਅਕਾਲੀ ਦਲ ਦਾ ਜਿਹੜੀ ਕਾਨਫਰੰਸ ਆ ਉਹ ਮਾਘੀ ਦੇ ਮੇਲੇ 'ਤੇ ਆਉਣੀ ਆ।
ਜੀ ਜੀ
ਮਾਘੀ ਦੇ ਮੇਲੇ ਤੋਂ ਕਾਨਫਰੰਸ ਦੇ ਵਿੱਚ ਜਦੋਂ ਸ਼੍ਰੋਮਣੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਸੰਬੋਧਨ ਕਰਨਗੇ ਤਾਂ ਉਹ ਕੀ ਕਹਿੰਦੇ ਨੇ ਉਹ ਵੀ ਵੇਖ ਤੇ ਸੁਣਨ ਦਾ ਵਿਸ਼ਾ ਹੋਏਗਾ ਕਿ ਉਹਨਾਂ ਵੱਲੋਂ ਕੀ ਕਿਹਾ ਜਾਂਦਾ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਵੱਡਾ ਅਕਾਲੀ ਵੋਟਰ ਹੈਗਾ ਗਾ ਉਹ ਕਿਤੇ ਨਾ ਕਿਤੇ ਨਿਰਾਸ਼ ਹੋਇਆ ਸੀ ਇਸ ਗੱਲ ਨੂੰ ਲੈ ਕੇ, ਕਿਉਂਕਿ ਪਹਿਲਾਂ ਜਦੋਂ ਕਿਸੇ ਅਕਾਲੀ ਵੋਟਰ ਨੇ ਇਸ ਗੱਲ ਨੂੰ ਲੈ ਕੇ, ਬੇਅਦਬੀਆਂ ਨੂੰ ਲੈ ਕੇ ਜਾਂ ਕਹਿ ਲਈਏ ਕਿ ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਗੱਲ ਕੀਤੀ ਜਾਂਦੀ ਸੀ ਤੇ ਤਾਂ ਉਹ ਕਹਿੰਦੇ ਸੀ ਕਿ ਝੂਠੇ ਇਲਜ਼ਾਮ ਨੇ, ਇਹ ਸ਼ਰਾਰਤੀ ਅਨਸਰਾਂ ਵੱਲੋਂ ਕੀਤਾ ਗਿਆ।
ਬਿਲਕੁਲ ਜੀ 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 ਬਿਲਕੁਲ ਜੀ
ਪਰ ਜਦੋਂ ਸੁਖਬੀਰ ਬਾਦਲ ਨੇ ਖੁਦ ਇਸ ਗੱਲ ਨੂੰ ਮੰਨ ਲਿਆ ਤਾਂ ਉਹ ਵੱਡਾ ਵੋਟ ਬੈਂਕ ਜਿਹੜਾ ਉਹ ਅਕਾਲੀ ਦਲ ਨੂੰ ਨਾਰਾਜ਼ ਹੋਇਆ।
ਬਰਾਬਰ
ਹੁਣ ਗੱਲ ਇਹ ਹੈ ਕਿ ਇਹਨਾਂ ਨੇ ਕਿਹਾ ਕਿ ਅਸੀਂ ਬੂਥ ਪੱਧਰ ਤੋਂ ਜਿਹੜੀ ਪਾਰਟੀ ਹੈ ਉਹਨੂੰ ਮਜ਼ਬੂਤ ਕਰਨਾ, ਕੈਡਰ ਜਿਹੜਾ ਮਜ਼ਬੂਤ ਅਸੀਂ ਕਰਾਂਗੇ।
ਹੂੰ ਬਿਲਕੁਲ ਜੀ
ਹੁਣ ਜਿਹੜੀ ਗੱਲ ਆ ਜਾਂਦੀ ਆ, ਮਤਲਬ ਕਿ ਮੁੱਦੇ ਤੇ ਪਹੁੰਚੀਏ, ਮੁੱਦਾ ਕੀ ਸੀ ਕਿ ਅਸਤੀਫਾ ਅਸਤੀਫਾ ਜਿਹੜਾ ਹੈਗਾ ਗਾ ਹੁਣ ਗਲੇ ਦੀ ਹੱਡੀ ਬਣਿਆ ਹੋਇਆ ਹੈਗਾ।
ਜੀ ਜੀ ਬਿਲਕੁਲ
ਵਾਪਸ ਲੈਂਦੇ ਨੇ ਤਾਂ ਅਕਾਲੀ ਦਲ 'ਚ ਨਿਘਾਰ ਆਉਂਦਾ।
ਜੀ
ਕਿਉਂ? ਕਿਉਂਕਿ ਅਕਾਲੀ ਦਲ ਕੋਲ ਚਿਹਰਾ ਨਹੀਂ ਹੈ ਸੁਖਬੀਰ ਬਾਦਲ ਤੋਂ ਬਿਨਾਂ, ਪਹਿਲੀ ਗੱਲ।
ਜੀ ਬਿਲਕੁਲ ਜੀ
ਦੂਸਰੀ, ਜੇ ਅਸਤੀਫਾ ਨਹੀਂ ਵਾਪਸ ਲੈਂਦੇ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਵੀ।
ਉਲੰਘਣਾ ਹੁੰਦੀ ਹੈ।
ਦੋਨੇ ਪਾਸੇ ਫਸਦੇ ਨੇ, ਇੱਕ ਪਾਸੇ ਕਹਿ ਲਈਏ ਕਿ ਮੈਂ ਪਾਰਟੀ ਦਾ ਮਿਆਰ ਜਾਂਦਾ, ਦੂਜੇ ਪਾਸੇ ਪੰਥ ਵੱਲੋਂ ਵੀ ਸੇਕਣ ਦੀ ਗੱਲਾਂ ਹੋ ਸਕਦੀਆਂ ਨੇ। ਤਾਂ ਜਿਹੜੀ ਹੁਣ ਦੇਖਣ ਦਾ ਵਿਸ਼ਾ ਤਾਂ ਬਸ ਸਾਨੂੰ ਉਡੀਕ ਹੈ ਮਾਘੀ ਮੇਲੇ ਦੀ ਕਿ ਮਾਘੀ ਮੇਲੇ ਤੋਂ ਪਹਿਲਾਂ ਕੋਈ ਤਾਂ ਐਕਸ਼ਨ ਨਹੀਂ ਲਿਆ ਜਾਂਦਾ।
ਜੀ
ਇਹ ਤਾਂ ਮੈਂ ਕਲੀਅਰ ਗੱਲ ਮੈਂ ਕਹਿ ਦਿੰਦਾ, ਕਿਉਂਕਿ ਟਵੀਟ ਕਰ ਦੇਣਾ ਕਿ ਟਵੀਟ ਕਰਕੇ ਕਹਿ ਦੇਣਾ ਕਿ ਸਾਡੇ ਜਿਹੜੇ ਲੀਡਰ ਨੇ ਉਹੀ ਇਹਨੂੰ ਪ੍ਰਧਾਨਗੀ ਕਰਨਗੇ, ਸਾਡੇ ਪ੍ਰਧਾਨ ਜੀ ਪ੍ਰਧਾਨਗੀ ਕਰਨਗੇ, ਤਾਂ ਫੈਸਲਾ ਤਾਂ ਕੋਈ ਆ ਨਹੀਂ ਸਕਦਾ ਅਸਤੀਫੇ ਨੂੰ ਲੈ ਕੇ।
ਜੀ ਬਿਲਕੁਲ ਜੀ
ਤਾਂ ਹਾਂ, ਇਹ ਹੋ ਸਕਦਾ ਹੈ ਕਿ ਮਾਘੀ ਮੇਲੇ ਤੋਂ ਬਾਅਦ ਆਪਦਾ ਪੱਖ ਰੱਖ ਰੱਖਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆ ਜਿਹੜਾ ਉਹ ਅਸਤੀਫਾ ਦਾ ਮਨਜ਼ੂਰ ਕਰ ਲਿਆ ਜਾਵੇ, ਕਿਸੇ ਨੂੰ ਪ੍ਰਧਾਨ ਲਗਾ ਦਿੱਤਾ ਜਾਵੇ।
ਬਿਲਕੁਲ ਜੀ ਜੀ ਜੀ
ਉਸ ਤੋਂ ਬਾਅਦ ਦੋ ਜਾਂ ਚਾਰ ਜਾਂ ਛੇ ਮਹੀਨੇ ਦਾ ਸਮਾਂ ਪੈਣ ਤੋਂ ਬਾਅਦ ਫਿਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਪ੍ਰਧਾਨ ਉਹ ਨਿਯੁਕਤ ਕਰ ਦਿੱਤਾ ਜਾਵੇ। ਪਰ ਫਿਲਹਾਲ ਦੀ ਘੜੀ ਉਹ ਤਿੰਨ ਦਿਨ ਉਹ ਕਾਫੀ ਮਹੀਨਿਆਂ ਦੇ ਵਿੱਚ ਬਦਲ ਚੁੱਕੇ ਨੇ, ਕਾਫੀ ਮਹੀਨੇ ਉਸ ਚੀਜ਼ ਨੂੰ ਹੋ ਚੁੱਕੇ ਨੇ।
ਜੀ ਬਿਲਕੁਲ
ਤਾਂ ਕਿਤੇ ਨਾ ਕਿਤੇ ਅਕਾਲ ਤਖਤ ਦੇ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੈ।
ਬਿਲਕੁਲ, ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਅਕਾਲੀ ਦਲ ਦਾ ਖੋਂਦਾ ਹੋਇਆ ਵਜੂਦ ਸੀ, ਉਸ ਨੂੰ ਦੁਬਾਰਾ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਜੀ
ਤੇ ਇਸ ਤੇ ਗੱਲ ਕਰ ਲੈਂਦੇ ਹਾਂ। ਤਾਂ ਅਸੀਂ ਥੋੜ੍ਹੇ ਦਿਨ ਪਹਿਲਾਂ ਵੀ ਚਰਚਾ ਕੀਤੀ ਸੀ ਕੌਮੀ ਇਨਸਾਫ ਮੋਰਚੇ ਦੀ, ਵੀ ਇਹ ਟੀਮ ਉਹ ਹੈ ਇੱਕ ਵੀ ਜੋ ਬੰਦੀ ਸਿੰਘਾਂ ਦੀ ਰਿਹਾਈ ਲਈ ਹਮੇਸ਼ਾ ਹੀ ਖੜਾ ਰਹਿੰਦਾ ਹੈ।
ਜੀ ਕੰਮ ਕਰਦੀ ਹੈ।
ਤੇ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਖਬਰ ਆਈ ਹੈ ਜਿਹਦੇ ਵਿੱਚ ਪਹਿਲਾਂ ਤਾਂ ਐਨ ਐਸ ਏ ਲੱਗਿਆ ਸੀ, ਹੁਣ UAPA ਫਿਰ ਲੱਗ ਗਿਆ।
ਹਾਂਜੀ, ਇਹ ਦੇਖੋ ਮੈਮ, ਇਹ ਜਿਹੜਾ ਮਾਮਲਾ ਗਾ, ਇਹ ਸਾਰਾ ਮਾਮਲਾ ਜਿਹੜਾ ਹੈਗਾ ਗਾ, ਇੱਕ ਗੁਰਪ੍ਰੀਤ ਸਿੰਘ ਨਾਂ ਦਾ ਇਨਸਾਨ ਸੀਗਾ, ਹਰੀ ਸਿੰਘ, ਹਰੀ ਨੌ ਪਿੰਡ ਹੈਗਾ ਗਾ, ਹਰੀ ਨੌ ਪਿੰਡ, ਉੱਥੇ ਜਿਹੜਾ ਹੈਗਾ ਗਾ ਉਹਦਾ ਕਤਲ ਹੋਇਆ ਸੀਗਾ।
ਜੀ ਜੀ ਜੀ
ਉਹਦੇ ਵਿੱਚ ਜਿਹੜਾ ਹੈਗਾ ਅਰਸ਼ ਡੱਲਾ, ਜਿਹੜਾ ਇੱਕ ਕੁਖਿਆਤ ਗੈਂਗਸਟਰ ਹੈਗਾ ਗਾ, ਉਹਦਾ ਵੀ ਨਾਮ ਨੋਮੀਨੇਟ ਕੀਤਾ ਗਾ ਪੁਲਿਸ ਨੇ।
ਜੀ
ਉਸ ਨੂੰ ਲੈ ਕੇ UAPA ਲਿਆ ਗਿਆ ਕਿ ਜਿਹੜੀਆਂ ਐਕਟੀਵਿਟੀਜ਼ ਨੇ ਉਹ ਜਿਹੜੀਆਂ ਅਨਲਾਫੁਲ ਐਕਟੀਵਿਟੀਜ਼ ਨੇ, ਉਸ ਨੂੰ ਲੈ ਕੇ ਜਿਹੜਾ UAPA ਗਾ ਉਹ ਅੰਮ੍ਰਿਤਪਾਲ ਦੇ ਉੱਪਰ ਲਗਾ ਦਿੱਤਾ ਗਿਆ ਗਾ।
ਜੀ ਜੀ
ਦੇਖੋ, ਕਿਤੇ ਹੁਣ ਆਪਾਂ ਪਿਛਲੇ ਸਿਆਸੀ ਚਰਚਾ 'ਚ ਆਪਾਂ ਗੱਲਬਾਤ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣਨ ਜਾ ਰਿਹਾ ਹੈਗਾ ਤੇ ਨਵਾਂ ਅਕਾਲੀ ਦਲ ਬਣਨ ਜਾ ਰਿਹਾ ਹੈਗਾ, ਕਿ ਨਵੇਂ ਅਕਾਲੀ ਦਲ ਦੇ ਸ਼ਾਇਦ ਪ੍ਰਧਾਨ ਅੰਮ੍ਰਿਤਪਾਲ ਹੋਣ ਜਾਂ ਸਰਬ ਸਿੰਘ ਖਾਲਸਾ ਹੋਣ ਜਾਂ ਕੋਈ ਤੀਸਰਾ ਬੰਦਾ ਇਹਦਾ ਪ੍ਰਧਾਨ ਹੋਊਗਾ, ਕਿ ਨਵਾਂ ਅਕਾਲੀ ਦਲ ਪੰਜਾਬ ਨੂੰ ਮਿਲੇਗਾ ਤੇ ਨਵੇਂ ਅਕਾਲੀ ਦਲ ਦੇ ਅਧੀਨ ਖੇਤਰੀ ਪਾਰਟੀ ਬਣੇਗੀ।
ਜੀ ਬਿਲਕੁਲ। ਜੀ
ਅਜਿਹੀਆਂ ਆਪਾਂ ਗੱਲਾਂ ਸਾਂਝੀਆਂ ਕੀਤੀਆਂ ਸੀ, ਪਰ ਉਸ ਦੇ ਵਿਚਕਾਰ UAPA ਦਾ ਜਾਂ UAPA ਦਾ ਆ ਜਾਣਾ ਤੇ ਇੱਕ ਵੱਡਾ ਸਵਾਲ ਖੜ੍ਹਾ ਕਰਦਾ ਹੈ ਕਿ ਸ਼ਾਇਦ ਸਰਕਾਰਾਂ ਅੰਮ੍ਰਿਤਪਾਲ ਨੂੰ ਅੰਦਰ ਹੀ ਰੱਖਣਾ ਚਾਹੁੰਦੀਆਂ ਨੇ।
ਜੀ ਜੀ ਬਿਲਕੁਲ।
ਪਰ ਆਪਾਂ ਕਿ ਸਰਕਾਰ ਦੇ ਇਸ ਫੈਸਲੇ ਤੇ ਕਹਿ ਲਈਏ ਕਿ ਟੀਕਾ ਟਿੱਪਣੀ ਵੀ ਨਹੀਂ ਕਰ ਸਕਦੇ, ਕਿਉਂਕਿ ਜੇ ਸਰਕਾਰ ਨੇ ਕੋਈ ਜਾਂ ਪੁਲਿਸ ਨੇ ਕੋਈ ਇਨਵੈਸਟੀਗੇਸ਼ਨ ਕੀਤੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਨਾਂ ਆਇਆ ਤਾਂ ਹੀ ਉਹਨਾਂ ਨੇ ਨਾਂ ਪਾਇਆ, ਐਵੇਂ ਤਾਂ ਮੇਰਾ ਨਾਂ ਨਹੀਂ ਪਤਾ ਚੱਕ ਕੇ, ਕਿਸੇ ਹੋਰ ਦਾ ਨਾਂ ਨਹੀਂ ਪਤਾ ਚੱਕ ਕੇ।
ਜੀ ਜੀ ਬਿਲਕੁਲ ਜੀ
ਠੀਕ ਹੈ ਜੀ। ਇਹ ਜਿਹੜੀ ਗੱਲ ਹੈਗੀ ਹੈਗੀ ਇਸ ਨੂੰ ਲੈ ਕੇ ਕਹਿ ਲਈਏ ਕਿ ਜਾਂਚਾਂ ਹੋਣੀਆਂ ਚਾਹੀਦੀਆਂ ਨੇ, ਵੱਡੇ ਪੱਧਰ 'ਤੇ ਸੀ ਬੀ ਆਈ ਜਾਂਚ ਹੋਣੀ ਚਾਹੀਦੀ ਹੈ।
ਜੀ ਜੀ
ਜੇ ਪਰਿਵਾਰ ਮੰਗ ਕਰਦਾ ਤਾਂ ਵੀ ਪਰਿਵਾਰ ਮੰਗ ਕਰੇ ਵੀ ਸੀ ਬੀ ਆਈ ਜਾਂਚ ਹੋਵੇ, ਅੰਮ੍ਰਿਤਪਾਲ ਦਾ ਨਾਂ ਨਹੀਂ ਸੀ ਜਾਂ ਅੰਮ੍ਰਿਤਪਾਲ ਦੀ ਸ਼ਮੂਲੀਅਤ ਨਹੀਂ ਸੀ, ਅੰਮ੍ਰਿਤਪਾਲ ਦਾ ਕੋਈ ਲੈਣਾ ਦੇਣਾ ਹਰਸ਼ ਅਰਸ਼ ਡੱਲਾ ਨਾਲ ਨਹੀਂ ਹੈ, ਇਸ ਚੀਜ਼ ਦੀਆਂ।
ਬਿਲਕੁਲ ਜੀ
ਕਿਉਂਕਿ ਜਿਵੇਂ ਅੰਮ੍ਰਿਤਪਾਲ ਦੀ ਐਂਟਰੀ ਪੰਜਾਬ ਦੇ ਵਿੱਚ ਹੁੰਦੀ ਆ, ਇੱਕ ਕਹਿ ਲਈਏ ਵੀ ਖਾਲਸਾ ਦੀ ਵਹੀਰ ਲੈ ਕੇ ਤੁਰਦੇ ਨੇ ਨਗਰ ਕੀਰਤਨਾਂ ਦੇ ਰੂਪ ਦੇ ਵਿੱਚ, ਕਈ ਥਾਵਾਂ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਕੁਰਸੀਆਂ ਚੁਕਵਾਈਆਂ ਗਈਆਂ ਕਿ ਇਹ ਜਿਹੜੇ ਮੇ ਵਿਆਹਾਂ ਦੇ ਵਿੱਚ ਲੇਡੀਜ਼ ਬੀਬੀਆਂ ਨੇ, ਇਹ ਨੱਚ ਨੱਚ ਤਾਂ ਪੈਂਦੀਆਂ ਨੇ ਪਰ ਗੁਰਦੁਆਰੇ ਇਹਨਾਂ ਤੋਂ ਨੀਚੇ ਨਹੀਂ ਬੈਠਿਆ ਜਾਂਦਾ, ਕੁਰਸੀਆਂ 'ਤੇ ਬੈਠਦੇ, ਤਾਂ ਕੁਰਸੀਆਂ ਵੀ ਚੁਕਵਾਈਆਂ ਗਈਆਂ।
ਜੀ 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 ਨੀਚੇ ਨਹੀਂ ਬੈਠਾ ਜਾਂਦਾ। ਜੀ
ਕਈ ਤਰ੍ਹਾਂ ਦੇ ਅਜਿਹੇ ਫੈਸਲੇ ਅੰਮ੍ਰਿਤਪਾਲ ਵੱਲੋਂ ਆਪਦੇ ਪੱਧਰ 'ਤੇ, ਮੈਂ ਨਹੀਂ ਕਹਿੰਦਾ ਵੀ ਕਿਸੇ ਅਕਾਲ ਤਖਤ ਦੇ ਕਹਿਣ 'ਤੇ ਜਾਂ ਕਿਸੇ ਹੋਰ ਕਹਿਣ 'ਤੇ, ਆਪਦੇ ਪੱਧਰ 'ਤੇ ਲਏ ਗਏ ਜਿੱਥੇ ਜਿੱਥੇ ਤੱਕ ਅੰਮ੍ਰਿਤਪਾਲ ਦੀ ਪਹੁੰਚ ਸੀਗੀ।
ਪੱਧਰ ਤੇ ਲਏ ਜੀ ਜੀ
ਖਾਲਸਾ ਵਹੀਰ ਨੇ ਹੀ ਇੱਕ ਥਾਣੇ 'ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਕਈ ਥਾਵੇਂ ਇਹ ਵੀ ਗੱਲਾਂ ਉਡਾਈਆਂ ਗਈਆਂ ਕਿ ਗੁਰੂ ਗ੍ਰੰਥ ਸਾਹਿਬ ਦਾ ਸਹਾਰਾ ਲੈ ਕੇ ਅ, ਅ, ਅੰਮ੍ਰਿਤਪਾਲ ਨੇ ਇਹ ਚੀਜ਼ ਕੀਤੀ, ਕਿਉਂਕਿ ਜਦੋਂ ਵਹੀਰ ਚੱਲਦੀ ਸੀ, ਖਾਲਸਾ ਵਹੀਰ ਚੱਲਦੀ ਸੀ, ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕੀਤਾ ਹੁੰਦਾ ਸੀ, ਪਾਲਕੀ ਸਾਹਿਬ ਨਾਲ ਚੱਲਦੀ ਸੀ। ਤਾਂ ਜਦੋਂ ਇਸ ਗੱਲ ਨੂੰ ਲੈ ਕੇ ਅੰਮ੍ਰਿਤਪਾਲ ਤੋਂ ਪੁੱਛਿਆ ਗਿਆ ਤਾਂ ਅੰਮ੍ਰਿਤਪਾਲ ਦਾ ਕਹਿਣਾ ਸੀ ਕਿ ਜਦੋਂ ਪਹਿਲਾਂ ਸਿੱਖ ਫੌਜਾਂ ਲੜਦੀਆਂ ਸੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਲੜ- ਲੜਦੀਆਂ ਸੀ, ਹੁਣ ਵੀ ਜਿਹੜੇ ਸ- ਸਿ- ਸਿੱਖ ਯੂਨਿਟਾਂ ਨੇ, ਜਿਹੜੀਆਂ ਕਹਿ ਲਈਏ ਕਿ ਫੌਜ ਦੇ ਵਿੱਚ ਸਿੱਖ ਯੂਨਿਟਾਂ ਨੇ, ਉਹ ਹੁਣ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਕਰਕੇ ਹੁਕਮਨਾਮਾ ਲੈ ਕੇ ਫਿਰ ਜੰਗ ਤੇ ਜਾਂਦੀਆਂ ਨੇ।
ਜੀ
ਇਹ ਇਸ ਤਰ੍ਹਾਂ ਦੇ ਬਿਆਨ ਅੰਮ੍ਰਿਤਪਾਲ ਵੱਲੋਂ ਦਿੱਤੇ ਗਏ ਸੀ। ਪਰ ਵੱਡਾ ਮਾਮਲਾ, ਕਿਉਂਕਿ U A P A, UAPA ਕੋਈ ਛੋਟੀ ਚੀਜ਼ ਨਹੀਂ ਹੈਗੀ, ਇਹ ਕਹਿ ਲਈਏ ਕਿ ਅ, ਭਾਰਤ ਦੇ ਸੰਵਿਧਾਨ ਦੇ ਉਲਟ ਜਾ ਕੇ ਜਿਹੜਾ ਕੰਮ ਹੈਗਾ ਗਾ ਉਸ ਨੂੰ ਅ, ਕਰਨ ਤੇ UAPA ਲਗਾਇਆ ਜਾਂਦਾ ਗਾ।
ਜੀ ਜੀ
ਇਹ ਪਿਛਲੇ ਦਿਨੀ, ਅ, ਮੈਂ ਪਿਛਲੇ ਦਿਨੀ ਕਿਉਂ, ਪਿਛਲੇ ਕਈ ਸਾਲਾਂ ਦੌਰਾਨ ਸੁਖਪਾਲ ਸਿੰਘ ਖਹਿਰਾ ਹੀ ਅਜਿਹੇ ਪੰਜਾਬ ਦੇ ਇਕੱਲੇ ਲੀਡਰ ਨੇ ਜਿਹੜੇ UAPA ਦੇ ਖਿਲਾਫ ਬੋਲੇ ਨੇ ਕਿ ਨੌਜਵਾਨਾਂ ਉੱਪਰ UAPA ਲਗਾ ਦਿੱਤਾ ਜਾਂਦਾ, ਕੋਈ ਬੋਲਦਾ ਗਾ ਤਾਂ ਉਹ 'ਤੇ UAPA ਲਗਾ ਦਿੱਤਾ ਜਾਂਦਾ, ਕੋਈ ਕੁਛ ਵੀ ਕਰਨ ਦੀ ਕੋਸ਼ਿਸ਼ ਕਰਦਾ ਉਹ 'ਤੇ UAPA ਲਗਾ ਦਿੱਤਾ ਜਾਂਦਾ।
ਜੀ ਬਿਲਕੁਲ ਜੀ
ਤਾਂ ਉਹ ਕਈ ਥਾਵੇਂ ਜਾ ਕੇ ਲੋ- ਲੋਕਾਂ ਦੇ ਨਾਲ ਖੜੇ ਵੀ ਹੋਏ ਜਿਨ੍ਹਾਂ ਤੇ UAPA ਲੱਗਿਆ। ਪਰ ਜਿਹੜਾ UAPA ਗਾ ਉਹ ਸਰਕਾਰ ਅ, ਕਹਿ ਲਈਏ ਕਿ ਐਵੇਂ ਹੀ ਨਹੀਂ ਲਾਉਂਦੀ, ਉਸ ਦੇ ਪਿੱਛੇ ਕਈ ਗੱਲਾਂ ਹੋਣਗੀਆਂ ਜਾਂ ਕੁਛ ਅ, ਵੱਡਾ ਅ, ਹੋਏਗਾ ਤਾਂ ਹੀ ਇਹ ਚੀਜ਼ਾਂ ਜਾ ਕੇ ਜਿਹੜੀਆਂ ਲਗਾਈਆਂ ਗਈਆਂ ਨੇ।
ਜੀ
ਹੁਣ ਦੇਖਣ ਦਾ ਸਬੱਬ ਇਹ ਹੋਏਗਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਅੰਮ੍ਰਿਤਪਾਲ ਦੀ ਪੰਜਾਬ 'ਚ ਐਂਟਰੀ ਹੁੰਦੀ ਹੈ।
ਜੀ
ਜੇਕਰ ਐਂਟਰੀ ਹੁੰਦੀ ਹੈ ਤਾਂ ਵੱਡਾ ਪ੍ਰਭਾਵ ਜਿਹੜਾ ਅੰਮ੍ਰਿਤਪਾਲ ਉਹ ਪੰਜਾਬ ਦੀ ਰਾਜਨੀਤੀ ਤੇ, ਪੰਜਾਬ ਦੇ ਲੋਕਾਂ ਤੇ ਤੇ ਪੰਜਾਬ ਦੇ ਵੋਟ ਬੈਂਕ ਤੇ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਨਤੀਜਿਆਂ ਤੇ ਪਾਉਣਗੇ।
ਜੀ ਬਿਲਕੁਲ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਬਹੁਤ ਸਾਰੀ ਰਾਜਨੀਤੀ ਖੇਡੀ ਜਾ ਰਹੀ ਹੈ, ਲੇਕਿਨ ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਕਿਸਾਨ ਆਗੂਆਂ ਦੀ।
ਜੀ ਜੀ ਜੀ
ਡੱਲੇਵਾਲ ਦੀ ਤਬੀਅਤ ਬਹੁਤ ਜ਼ਿਆਦਾ ਵਿਗੜਦੀ ਜਾ ਰਹੀ ਹੈ ਤੇ ਇੱਥੋਂ ਤੱਕ ਉਹਨਾਂ ਦਾ ਇਲਾਜ ਜਿਹੜਾ ਹੁਣ ਬਿਆਨ ਦਿੱਤਾ ਹੈ ਕਿ ਜੇਕਰ ਉਹਨਾਂ ਦਾ ਕੁਝ ਹੋ ਜਾਂਦਾ, ਕੁਝ ਘਟਨਾ ਵਾਪਰ ਜਾਂਦੀ ਹੈ ਤਾਂ ਉਹਨਾਂ ਦਾ ਸੰਸਕਾਰ ਨਾ ਕੀਤਾ ਜਾਵੇ, ਸਗੋਂ ਉਹਨਾਂ ਦੀ ਡੈੱਡ ਬੋਡੀ ਜਿਹੜੀ ਧਰਨੇ ਸਥਲ ਤੇ ਰੱਖੇ ਜਾਵੇ ਤੇ ਹੋਰ ਕੋਈ ਜਿਹੜਾ ਹੜਤਾਲ ਤੇ ਬੈਠੇ।
ਹੂੰ ਹੂੰ ਹੂੰ
ਤੇ ਦੂਜੇ ਪਾਸੇ ਕੁਝ ਭਾਜਪਾ ਉਮੀਦਵਾਰਾਂ ਨੇ, ਉਹਨਾਂ ਨੇ ਵੀ ਇਸ ਗੱਲ ਦਾ ਹਿੱਲਾ ਕਰਨ ਦੀ ਵੀ ਗੱਲ ਆਖੀ ਹੈ।
ਹੂੰ ਦੇਖੋ ਮੈਮ, ਪਹਿਲੀ ਗੱਲ ਤਾਂ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅਜਿਹੀ ਕੁਛ ਅਣਸੁਖਾਵੀ ਘਟਨਾ ਨਾ ਵਾਪਰੇ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਛ ਹੋਵੇ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਛ ਹੁੰਦਾ ਤਾਂ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਕਾਫੀ ਖਰਾਬ ਹੋ ਸਕਦੀ ਹੈ, ਕਿਉਂਕਿ ਆਮ ਨਾਗਰਿਕ ਇਸ ਚੀਜ਼ ਤੋਂ ਬਹੁਤ ਪ੍ਰਭਾਵਿਤ ਹੋਏਗਾ ਕਿ ਇੱਕ ਅ, ਸੁਹਿਰਦ ਇੰਟੈਲੈਕਚੁਅਲ ਇਨਸਾਨ ਦਾ ਚਲੇ ਜਾਣਾ ਵੀ ਇੱਕ ਪੰਜਾਬ ਲਈ ਘਾਟਾ ਹੋਏਗਾ।
ਜੀ ਬਿਲਕੁਲ ਜੀ ਬਿਲਕੁਲ ਜੀ ਜੀ
ਦੂਸਰੀ ਗੱਲ ਇਹ ਹੈ ਕਿ ਜਿਵੇਂ ਆਪਾਂ ਅੰਮ੍ਰਿਤ, ਮਾਫ ਕਰਨਾ, ਡੱਲੇਵਾਲ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਨਾਸਾਜ਼ ਇਸ ਕਰਕੇ ਜ਼ਿਆਦਾ ਹੈ ਕਿਉਂਕਿ ਉਹ ਕੈਂਸਰ ਦੇ ਪੇਸ਼ੈਂਟ ਨੇ, ਬੀ ਪੀ ਜ਼ਿਆਦਾ ਲੋ ਹੋ ਗਿਆ, ਕਿਉਂਕਿ ਬਲੱਡ ਦੇ ਵਿੱਚ ਜਦੋਂ ਗਲੂਕੋਜ਼ ਦੀ ਕਮੀ ਹੋ ਜਾਂਦੀ ਹੈ ਤਾਂ ਆਟੋਮੈਟਿਕਲੀ ਬੰਦਾ ਡਾਊਨ ਹੋ ਜਾਂਦਾ ਗਾ ਕਹਿ ਲਈਏ ਨਾ।
ਜੀ ਜੀ ਬਿਲਕੁਲ ਹੂੰ ਜੀ ਹੋ ਜਾਂਦਾ ਬਿਲਕੁਲ
ਤੇ ਪਰ ਡੱਲੇਵਾਲ ਸਾਹਿਬ ਦਾ ਜਿਹੜਾ ਇਹ ਬਿਆਨ ਹੈ ਇਹ ਕਿਤੇ ਨਾ ਕਿਤੇ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਮੇਰੀ ਦੇਹ ਦਾ ਸੰਸਕਾਰ ਨਾ ਕੀਤਾ ਜਾਵੇ ਔਰ ਦੂਸਰੀ ਗੱਲ ਕਿ ਮੇਰੀ ਥਾਂ ਤੇ ਦੂਜਾ ਬੰਦਾ ਬੈਠ ਜਾਵੇ।
ਜੀ
ਔਰ ਅਗਰ ਇਹ ਚੀਜ਼ ਹੋ ਜਾਂਦੀ ਆ ਤਾਂ ਬੜਾ ਵੱਡਾ ਜਿਹੜਾ ਹੈਗਾ ਗਾ ਇਫੈਕਟ ਪੰਜਾਬ ਸਰਕਾਰ ਤੇ ਤੇ ਕੇਂਦਰ ਸਰਕਾਰ ਤੇ।
ਜੀ
ਭਾਵੇਂ ਕਿ ਹਾਂਜੀ, ਇੱਕ ਕਹਿ ਲਈਏ ਕਿ ਪੰਜਾਬ ਸਰਕਾਰ ਨੂੰ ਲੈ ਕੇ ਮੰਗਾਂ ਤਾਂ ਭਾਵੇਂ ਨਹੀਂ ਨੇ, ਸੈਂਟਰ ਸਰਕਾਰ ਨੂੰ ਲੈ ਕੇ ਮੰਗਾਂ ਨੇ, ਪਰ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਕਟਘਰੇ ਵਿੱਚ ਖੜ੍ਹੀ ਹੈ, ਕਿਉਂਕਿ ਡੱਲੇਵਾਲ ਸਾਹਿਬ ਨੂੰ ਜਦੋਂ ਪਹਿਲਾਂ ਚੱਕਿਆ ਗਿਆ ਤਾਂ ਡੀ ਐਮ ਸੀ ਵਿੱਚ ਭਰਤੀ ਕਰਵਾਇਆ ਗਿਆ, ਤਾਂ ਹੁਣ ਖਨੌਰੀ ਬਾਰਡਰ ਦੇ ਉੱਪਰ ਮੋਰਚਾ ਡਾਹ ਕੇ ਬੈਠੇ ਨੇ ਤੇ ਲੱਗਦਾ ਹੈ ਕਿ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਕਿਉਂਕਿ ਹਾਲਾਤ ਜਿਹੜੇ ਨੇ ਬਹੁਤ ਮਾੜੇ, ਬਹੁਤ ਗੰਭੀਰ ਨੇ।
ਹੋ ਸਕਦਾ ਇੱਕ ਸੈਲਾਬ ਹੋਰ ਦੇਖਣ ਨੂੰ ਮਿਲੇਗਾ। ਜੀ ਜੀ ਖੜੀ ਬਿਲਕੁਲ। ਜੀ ਹਾਲਾਤ ਬਹੁਤ ਮਾੜੇ ਨੇ। ਜੀ
ਤੇ ਜਿਹੜੀ ਕਹਿ ਲਈਏ ਕਿ ਡੱਲੇਵਾਲ ਸਾਹਿਬ ਦੇ ਹੁਣ ਕਿਉਂਕਿ ਉਹ ਇੰਨੀ ਵੀ ਉਹਨਾਂ ਸ਼ਕਤੀ ਨਹੀਂ ਰਹੀ ਕਿ ਉਹ ਮੀਡੀਆ ਨਾਲ ਮੁਖਾਤਬ ਹੋ ਸਕਣ, ਇੰਨੀ ਕੁ ਉਹਨਾਂ ਸ਼ਕਤੀ ਨਹੀਂ ਰਹੀ, ਕਿਉਂਕਿ ਬੰਦਾ ਇਨਸਾਨ ਬੋਲੂ ਤਾਂ ਜੋ ਸ਼ਕਤੀ ਹੋਊਗੀ, ਜਾਨ ਹੋਏਗੀ।
ਬਿਲਕੁਲ। ਜੀ ਸ਼ਕਤੀ ਹੋਏਗੀ। ਜੀ
ਜਾਨ ਬਿਲਕੁਲ ਨਹੀਂ, ਬਜ਼ੁਰਗ ਸਰੀਰ ਹੈ, ਇੱਕ ਨੌਜਵਾਨ ਹੋਵੇ ਉਹਦੇ ਲਈ ਵੀ ਮੁਸ਼ਕਿਲ ਹੋ ਜਾਂਦਾ ਹੈ।
ਜੀ ਬਿਲਕੁਲ।
ਤਾਂ ਫਿਰ ਸੱਤਰ ਸਾਲ ਦੇ ਕਰੀਬ ਉਹਨਾਂ ਦੀ, ਬਹੱਤਰ ਸਾਲ ਦੇ ਕਰੀਬ ਉਮਰ ਹੈਗੀ ਹੈਗੀ। ਤਾਂ ਡੱਲੇਵਾਲ ਸਾਹਿਬ ਦੀ ਮੈਂ ਇੱਕ ਇੱਥੇ ਇੱਕ ਹੋਰ ਚੀਜ਼ ਐਡ ਕਰ ਦੇਣੀ ਚਾਹਾਂਗਾ। ਮੈਂ ਪਹਿਲੇ ਦਰਸ਼ਕਾਂ ਨੂੰ ਕਹਿੰਦਾ, ਮੈਂ ਇਹ ਗੱਲ ਕਹਿਣ ਲੱਗਾ ਮੈਨੂੰ ਮਾਫ ਕਰਿਓ, ਪਰ ਜੇਕਰ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਛ ਹੁੰਦਾ ਤਾਂ ਮੈਨੂੰ ਲੱਗਦਾ ਹੈ ਕਿ ਅਗਰ ਕੇਂਦਰ ਡੱਲੇਵਾਲ ਸਾਹਿਬ ਦੀ ਸਿਹਤ ਤੋਂ ਬਾਅਦ ਵੀ, ਉਹਨਾਂ ਦੀ ਕੁਛ ਅਣਸੁਖਾਵੀਂ ਘਟਨਾ ਤੋਂ ਬਾਅਦ ਵੀ ਐਕਸ਼ਨ ਨਹੀਂ ਲੈਂਦੀ, ਤਾਂ ਮੈਨੂੰ ਲੱਗਦਾ ਉੱਥੇ ਲਾਸ਼ਾਂ ਦੇ ਢੇਰ ਲੱਗ ਜਾਣਗੇ।
ਜੀ ਜੀ ਬਿਲਕੁਲ।
ਇੱਕ ਤੋਂ ਬਾਅਦ ਇੱਕ ਬੈਠੇਗਾ, ਇੱਕ ਤੋਂ ਬਾਅਦ ਇੱਕ ਬੈਠੇਗਾ, ਇੱਕ ਤੋਂ ਬਾਅਦ ਇੱਕ ਬੈਠੇਗਾ। ਇਹ ਚੀਜ਼ ਜਿਹੜੀ ਹੈ ਇਹ ਬਹੁਤ ਕਾਲੇ ਦਿਨ ਪੰਜਾਬ ਦੀ ਕਹਿ ਲਈਏ ਕਿ ਇਤਿਹਾਸ ਦੇ ਬਹੁਤ ਕਾਲੇ ਦਿਨ ਲਿਖੇ ਜਾਣਗੇ। ਪੰਜਾਬ ਹਮੇਸ਼ਾ ਆਪਦਾ ਨਾਂ ਸੁਨਹਿਰੀ ਅੱਖਰਾਂ 'ਤੇ ਲਿਖਾਉਂਦਾ ਆਇਆ ਇਤਿਹਾਸ ਦੇ ਵਿੱਚ, ਪਰ ਇਹ ਜੋ ਦੌਰ ਚੱਲ ਰਿਹਾ ਇਹ ਪੰਜਾਬ ਦਾ ਕਾਲਾ ਇਤਿਹਾਸ ਹੈ, ਜੋ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਨਗੀਆਂ ਤਾਂ ਸ਼ਰਮਸ਼ਾਰ ਹੋਣਗੀਆਂ ਕਿ ਸਾਡੇ ਆਗੂ ਐਡੇ ਤਕੜੇ ਸੀ, ਪਰ ਜਿਹੜੇ ਕੇਂਦਰ ਦੀ ਉਸ ਸਮੇਂ ਦੀਆਂ ਹਕੂਮਤਾਂ ਸੀਗੀਆਂ, ਉਸ ਸਮੇਂ ਦੀਆਂ ਹਕੂਮਤਾਂ ਨੇ ਜਿਹੜੀਆਂ ਉਸ ਸਮੇਂ ਦੀ ਹਕੂਮਤਾਂ ਵੱਲੋਂ ਇਸ ਤਰ੍ਹਾਂ ਦੀ ਜਿਹੜੀ ਕਹਿ ਲਈਏ ਕਿ ਤਸ਼ੱਦਦ ਢਾਇਆ ਗਿਆ ਅਤੇ ਉਹ ਸਿਹਤ ਨਾਲ ਖਿਲਵਾੜ ਕੀਤਾ ਗਿਆ।
ਜੀ ਤਸ਼ੱਦਦ ਢਾਈ ਜਾ ਰਹੀ ਹੈ। ਜੀ ਜੀ
ਕੋਈ ਡਾਕ ਭਾਵੇਂ ਭਗਵੰਤ ਮਾਨ ਸਿੰਘ ਕਹਾ ਕਹੀ ਜਾਏਗੀ, ਭਾਵੇਂ ਕਿ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਸਾਢੇ ਪੰਜ ਸੌ ਮੀਟਰ 'ਤੇ ਹਸਪਤਾਲ ਬਣਾਇਆ ਹੋਇਆ, ਪਰ ਹਸਪਤਾਲ ਦਾ ਫਾਇਦਾ ਹੀ ਕੀ ਹੈ ਜਦੋਂ ਮੰਗਾਂ ਹੀ ਨਹੀਂ ਮੰਨੀਆਂ ਮੰਨੀਆਂ ਜਾ ਰਹੀਆਂ।
ਕੇਂਦਰ ਸਰਕਾਰ ਦੀ ਸ਼ਰਮਨਾਕ ਹਰਕਤ ਹੋਏਗੀ ਇਹ। ਜੀ ਫਾਇਦਾ ਕੀ ਹੈ, ਮੰਗਾਂ ਹੀ ਨਹੀਂ ਮੰਨੀਆਂ ਜਾਣਗੀਆਂ।
ਮੈਂ ਇੱਕ ਗੱਲ ਇੱਥੇ ਐਡ ਔਨ ਕਰ ਦੇਣਾ ਚਾਹਾਂਗਾ, ਆਪਾਂ ਜੋ ਪਹਿਲਾਂ ਵਿਸ਼ਾ ਲਿਆ ਸੀ ਅੰਮ੍ਰਿਤਪਾਲ ਵਾਲਾ, ਇੱਕ ਪ੍ਰਧਾਨ ਮੰਤਰੀ ਬਾਜੇ ਕੇ ਮੁੰਡਾ ਹੈਗਾ ਗਾ, ਉਹ ਵੀ ਅੰਮ੍ਰਿਤਪਾਲ ਦੇ ਨਾਲ ਹੀ ਆ, ਉਹਨਾਂ ਦੇ ਵੀ ਐਨ ਐਸ ਏ ਲੱਗਿਆ ਹੋਇਆ ਹੈਗਾ।
ਜੀ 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 ਹਮ
ਉਹਦਾ ਬੇਟਾ ਲਾਈਵ ਹੋਇਆ ਸੀ, ਉਹ ਕਹਿੰਦਾ ਵੀ ਮੇਰੇ ਪਿਤਾ ਜੀ ਨੂੰ ਕੋਈ ਬਿਮਾਰੀ ਹੋ ਗਈ ਆ, ਬਿਮਾਰੀ ਦਾ ਨਾਮ ਤਾਂ ਨਹੀਂ ਉਹ ਦੱਸ ਸਕਿਆ, ਅਤੇ ਕਿ ਉਹਨਾਂ ਦਾ ਇਲਾਜ ਨਹੀਂ ਉਸ ਤਰੀਕੇ ਨਾਲ ਕੀਤਾ ਜਾ ਰਿਹਾ ਅਤੇ ਪੰਜ ਹਜ਼ਾਰ ਰੁਪਏ ਤੋਂ ਵੱਧ ਰਾਸ਼ੀ ਨਹੀਂ ਅੰਦਰ ਦਿੱਤੀ ਜਾ ਸਕਦੀ, ਕਿ ਰੋਕ ਲਗਾਈ ਗਈ ਹੈ ਵੀ ਇੰਨੇ ਹੀ ਜੇ ਪੈਸੇ ਅੰਦਰ ਜਾ ਸਕਦੇ, ਇਸ ਤੋਂ ਵੱਧ ਪੈਸੇ ਅੰਦਰ ਜਾ ਨਹੀਂ ਸਕਦੇ।
ਜੀ ਉੱਪਰ ਨਹੀਂ ਜਾ
ਤਾਂ ਉਸ ਨੂੰ ਵੀ ਲੈ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦਾ ਜਿਹੜਾ ਵਤੀਰਾ ਉਹ ਗਲਤ ਹੈ, ਉਹ ਡੱਲੇਵਾਲ ਸਾਹਿਬ ਨੂੰ ਲੈ ਕੇ ਹੋ ਜੇ ਜਾਂ ਕਹਿ ਲਈਏ। ਪਰ ਦੇਖੋ, ਮੈਂ ਜੋ ਅੰਮ੍ਰਿਤਪਾਲ ਦਾ ਮੁੱਦਾ ਹੈ ਉਹ ਕਹਿ ਲਈਏ ਕਿ ਪੁਲਿਸ ਅਧੀਨ ਹੈਗਾ ਗਾ, ਭਾਵੇਂ ਪ੍ਰਧਾਨ ਮੰਤਰੀ ਬਾਜੇਕਾ ਦਾ ਵੀ ਪੁਲਿਸ ਅਧੀਨ ਹੈਗਾ ਗਾ, ਪਰ ਅਗਰ ਪ੍ਰਿਜ਼ਨਰ ਨੇ, ਜੇ ਕੈਦੀ ਨੇ, ਤਾਂ ਉਹਨਾਂ ਨੂੰ ਜਿਹੜਾ ਮਨੁੱਖੀ ਅਧਿਕਾਰ ਨੇ ਉਹਨਾਂ ਦੇ, ਉਹ ਤਾਂ ਜਿਉਂਦੇ ਨੇ ਨਾ, ਮਨੁੱਖੀ ਅਧਿਕਾਰ ਤਾਂ ਨਹੀਂ ਮਰੇ।
ਜੀ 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 ਬਿਲਕੁਲ ਜੀ
ਆਪਾਂ ਕਹਿ ਲਈਏ ਕਿ ਬੰਦਾ ਲੱਖ ਕਿਸ ਤਰ੍ਹਾਂ ਦਾ ਹੋਵੇ, ਪਰ ਉਸ ਦੀ ਜਿਹੜੀ ਸਿਹਤ ਹੈ, ਉਸ ਦੀ ਰਾਈਟਸ ਨੇ, ਉਹਦੇ ਹੱਕ ਨੇ, ਉਹ ਨਹੀਂ ਆਪਾਂ ਉਸ ਤੋਂ ਖੋਹ ਸਕਦੇ।
ਜੀ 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 ਬਿਲਕੁਲ ਤੁਸੀਂ ਸਹੀ ਕਿਹਾ।
ਜੀ ਮੈਮ।
ਅਸੀਂ ਸਰਕਾਰ ਦੀ ਗੱਲ ਕਰਦੇ ਹਾਂ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀ ਰਾਜਨੀਤੀ ਖੇਡੀ ਜਾ ਰਹੀ ਹੈ।
ਜੀ ਜੀ ਜੀ
ਆਪਾਂ ਗੱਲ ਕਰਦੇ ਹਾਂ ਦਿੱਲੀ ਵਿਧਾਨ ਸਭਾ ਚੋਣਾਂ ਦੀ, ਕਾਫੀ ਉੱਥੇ ਬਿਗੁਲ ਵੱਜ ਚੁੱਕਿਆ ਹੈ ਤੇ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ, ਹਰ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰਦੀ ਪਈ ਹੈ।
ਜੀ
ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਤਾਂ ਕਾਂਗਰਸ ਨੂੰ ਬੀਜੇਪੀ ਦਾ ਮੋਹਰਾ ਕਹਿ ਦਿੱਤਾ ਗਿਆ ਤੇ ਅੱਜ ਉਹਨਾਂ ਨੇ ਚੋਣ ਕਮਿਸ਼ਨ ਤੋਂ ਮੁਲਾਕਾਤ ਕੀਤੀ ਹੈ, ਬੈਠਕ ਕੀਤੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਪ੍ਰਵੇਸ਼ ਵਰਮਾ ਉਮੀਦਵਾਰ ਨੇ ਭਾਜਪਾ ਤੋਂ, ਉਹਨਾਂ ਦੇ ਉੱਪਰ ਇਲਜ਼ਾਮ ਲਾਏ ਨੇ ਕਿ ਘਰ ਦੇ ਪਹਿਲਾਂ ਉਹਨਾਂ ਘਰ ਤੇ ਰੇਡ ਕੀਤੀ ਜਾਵੇ, ਕਿਉਂਕਿ ਗਿਆਰਾਂ ਗਿਆਰਾਂ ਸੌ ਰੁਪਈਏ ਉੱਥੇ ਸ਼ਰੇਆਮ ਵੰਡ ਰਹੇ ਨੇ, ਨੌਕਰੀ ਦਾ ਝੂਠਾ ਝਾਂਸਾ ਦੇ ਰਹੇ।
ਜੀ ਹੂੰ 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 ਜੀ, ਇਹ ਇਹ ਵੀ ਬੜਾ ਵੱਡਾ ਕਹਿ ਲਈਏ ਕਿ ਲੋਕਤੰਤਰ ਦੇ ਵਿੱਚ ਘਾਣ ਹੈ। ਉਹ ਇਹ ਕਹਿ ਲਈਏ ਕਿ ਜਾਂਚ ਦਾ ਵਿਸ਼ਾ ਹੈ, ਜਾਂਚ ਇਹ 'ਤੇ ਹੋਣੀ ਚਾਹੀਦੀ ਹੈ। ਮੈਂ ਅੱਜ ਪ੍ਰੈਸ ਕਾਨਫਰੰਸ ਸੁਣ ਰਿਹਾ ਸੀਗਾ, ਜਿਹਦੇ ਵਿੱਚ ਭਗਵੰਤ ਮਾਨ ਜੀ ਵੀ ਖੜ੍ਹੇ ਸੀਗੇ ਅਤੇ ਅਰਵਿੰਦ ਕੇਜਰੀਵਾਲ ਜੀ, ਆਤਿਸ਼ੀ, ਸੰਜੇ ਸਿੰਘ, ਇਹ ਸਾਰੇ ਮੌਜੂਦ ਸੀਗੇ, ਜਿਹਦੇ ਵਿੱਚ ਕੇਜਰੀਵਾਲ ਸਾਹਿਬ ਕਹਿ ਰਹੇ ਨੇ ਕਿ ਭਾਜਪਾ ਜਿਹੜੀ ਹੈ ਸਰੇਆਮ ਪੈਸਾ ਵੰਡ ਰਹੀ ਹੈ ਅਤੇ ਨਾਲ ਦੀ ਨਾਲ ਨੌਕਰੀਆਂ ਦੇ ਝੂਠੇ ਝਾਂਸੇ ਦਿੱਤੇ ਜਾ ਰਹੇ ਨੇ, ਕੈਂਪਾਂ ਦੇ ਵਿੱਚ ਕਹਿ ਲਈਏ ਕਿ ਦਵਾਈਆਂ ਵਗੈਰਾ ਇਹ ਸਪਲਾਈ ਕੀਤੀਆਂ ਜਾ ਰਹੀਆਂ ਨੇ।
ਜੀ। ਹਾਂਜੀ ਜੀ ਜੀ
ਹਾਲਾਂਕਿ ਉੱਥੇ ਕੋਡ ਆਫ ਕੰਡਕਟ ਲੱਗ ਚੁੱਕਿਆ ਗਾ, ਫਰਵਰੀ ਦੇ ਵਿੱਚ ਚੋਣਾਂ ਹੋਣੀਆਂ ਨੇ, ਅਤੇ ਇਹ ਕਹਿ ਲਈਏ ਕਿ ਜੇਕਰ ਇਹ ਚੀਜ਼ਾਂ ਹੋ ਰਹੀਆਂ ਨੇ ਤਾਂ ਬੜਾ ਮਾੜਾ ਹੈਗਾ ਗਾ।
ਜੀ ਬਿਲਕੁਲ ਜੀ ਜੀ
ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰੋ, free free and fair election ਲੜੋ।
ਜੀ
ਅਤੇ ਕਹਿ ਤੁਸੀਂ ਜੋ ਗੱਲ ਕਹੀ ਹੈ ਕਿ ਕਾਂਗਰਸ ਇੱਕ ਮੋਹਰਾ ਗਈ, ਬਿਲਕੁਲ, ਕਿਉਂਕਿ ਕਾਂਗਰਸ ਦਾ ਜਿਹੜਾ ਵੋਟ ਸ਼ੇਅਰ ਹੈਗਾ ਉਹ ਕਾਫੀ ਡਾਊਨ ਜਾ ਰਿਹਾ ਹੈਗਾ ਉੱਥੋਂ।
ਜੀ ਜੀ
ਅਤੇ ਕਹਿ ਲਈਏ ਕਿ ਸ਼ੀਲਾ ਦੀਕਸ਼ਤ ਪਹਿਲਾਂ ਬਹੁਤ ਲੰਬੇ ਸਮੇਂ ਉੱਥੇ ਮੁੱਖ ਮੰਤਰੀ ਰਹੇ ਨੇ, ਪਰ ਉਸ ਤੋਂ ਬਾਅਦ ਜਿਵੇਂ ਹੀ ਅਰਵਿੰਦ ਕੇਜਰੀਵਾਲ ਦੀ ਐਂਟਰੀ ਹੁੰਦੀ ਆ, ਪਹਿਲਾਂ ਤਾਂ ਥੋੜ੍ਹੇ ਦਿਨ ਦੀ ਸਰਕਾਰ ਬਣਦੀ ਆ, ਫਿਰ ਸਤੱਤਰ ਮਾਫ ਕਰਨਾ ਸਤਾਹਠ ਐਮ ਐਲ ਏ ਬਣਦੇ ਨੇ ਸੱਤਰ ਦੇ ਵਿੱਚੋਂ, ਫਿਰ ਤੀਜੀ ਵਾਰ ਇਲੈਕਸ਼ਨ ਹੁੰਦੀ ਹੈ, ਫਿਰ ਬਹੱਤਰ ਆਉਂਦੇ ਨੇ।
ਜੀ ਜੀ ਬਿਲਕੁਲ
ਠੀਕ ਹੈ ਜੀ, ਕਿਉਂਕਿ ਇੱਕ ਪਾਸੜ ਹੋ ਕੇ ਜਿਹੜਾ ਹੋਇਆ ਕਿ ਅਰਵਿੰਦ ਕੇਜਰੀਵਾਲ ਨੇ ਹੁੰਜਾ ਫੇਰ ਉੱਥੇ ਜਿੱਤ ਪ੍ਰਾਪਤ ਕੀਤੀ ਹੈ।
ਜੀ
ਉਹ ਇੱਕ ਤਾਂ ਚੋਣ ਨਿਸ਼ਾਨ ਵੀ ਅਜਿਹਾ ਮਿਲ ਗਿਆ ਝਾੜੂ, ਵੀ ਉਹ ਕਹਿ ਲਈਏ ਕਿ ਵੀ ਕਲੀਨ ਸਵੀਪ ਝਾੜੂ ਹੀ ਮਾਰਤਾ।
ਜੀ ਜੀ ਬਿਲਕੁਲ
ਇਹ ਉਹ ਚੀਜ਼ ਮਤਲਬ ਕਿ ਚਲੋ ਇਹਨਾਂ ਦੇ ਬਿਆਨਾਂ ਦੇ ਵਿੱਚ ਵੀ ਚੀਜ਼ਾਂ ਅਕਸਰ ਆਉਂਦੀਆਂ ਰਹਿੰਦੀਆਂ ਕਿ ਝਾੜੂ ਮਾਰੋ, ਸਫਾਈ ਕਰ ਦਿਓ, ਭ੍ਰਸ਼ਟਾਚਾਰ ਨੂੰ ਸਾਫ਼ ਕਰ ਦਿਓ, ਇਹ ਕਰ ਦਿਓ।
ਬਿਲਕੁਲ ਜੀ
ਚਲੋ ਆਪਾਂ ਕਿਸੇ ਪਾਰਟੀ ਦਾ ਪੱਖ ਨਹੀਂ ਲੈਂਦੇ, ਆਮ ਆਦਮੀ ਪਾਰਟੀ ਵਿੱਚ ਵੀ ਕਈ ਲੋਕ ਭ੍ਰਸ਼ਟ ਹੋਣਗੇ, ਅਤੇ ਕੋਈ ਵੀ ਪਾਰਟੀ ਜਿਹੜੀ ਹੈਗੀ ਆ ਉਹ ਦੁੱਧ ਧੋਤੀ ਨਹੀਂ ਹੁੰਦੀ, ਹਰ ਪਾਰਟੀ ਦੇ ਵਿੱਚ ਚੰਗੇ ਨੇਤਾ ਵੀ ਹੁੰਦੇ ਨੇ, ਮਾੜੇ ਨੇਤਾ ਵੀ ਹੁੰਦੇ ਨੇ।
ਬਿਲਕੁਲ ਬਿਲਕੁਲ
ਅਤੇ ਮੈਂ ਇਹੀ ਦਰਖਾਸਤ ਦਰਖਾਸਤ ਆਪਾਂ ਕਰਨ ਚਾਹਾਂਗੇ ਕਿ free and fair fair and free election ਹੋਣ, ਤਾਂ ਜੋ ਜਿਹੜੇ ਲੋਕ ਨੇ ਉਹ ਬਿਨਾਂ ਡਰ ਦੇ, ਬਿਨਾਂ ਕਿਸੇ ਲਾਲਚ ਦੇ ਆਪਦੇ ਉਸ ਨੇਤਾ ਨੂੰ ਵੋਟ ਪਾਉਣ ਜਿਹਨੇ ਕੰਮ ਕੀਤੇ ਨੇ।
ਜੀ ਜੀ
ਠੀਕ ਹੈ ਜੀ। ਹੁਣ ਭਾਜਪਾ ਜਿਹੜੀ ਹੈ ਉਹ ਹਰ ਥਾਵੇਂ ਕਿਤੇ ਨਾ ਕਿਤੇ, ਇੱਕ ਪੰਜਾਬ ਹੋਵੇ ਇੱਕ ਦਿੱਲੀ ਨੂੰ ਛੱਡ ਕੇ, ਹਰ ਥਾਵੇਂ ਕਿਤੇ ਨਾ ਕਿਤੇ ਜੋੜ ਤੋੜ ਦੀ ਰਾਜਨੀਤੀ ਕਰਕੇ ਆਪਣੀ ਸਰਕਾਰ ਬਣਾ ਲੈਂਦੀ ਆ।
ਬਣਾ ਲੈਂਦੇ ਬਿਲਕੁਲ
ਪਰ ਦਿੱਲੀ ਦੇ ਵਿੱਚ ਜਦੋਂ ਤਾਂ ਐਮ ਪੀ ਇਲੈਕਸ਼ਨ ਹੁੰਦੇ ਨੇ ਉਦੋਂ ਭਾਜਪਾ ਜਿੱਤ ਜਾਂਦੀ ਹੈ ਸਾਰੀਆਂ ਸੀਟਾਂ, ਅਤੇ ਜਦੋਂ ਅ, ਆਪਣੇ ਵਿਧਾਨ ਸਭਾ ਇਲੈਕਸ਼ਨ ਹੁੰਦੇ ਨੇ, ਉਦੋਂ ਕੇਜਰੀਵਾਲ ਜਿੱਤ ਜਾਂਦਾ।
ਜੀ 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 ਜੀ
ਲੋਕਾਂ ਤੋਂ ਪ- ਸਵਾਲ ਪੁੱਛਦੇ ਹਾਂ ਅਸੀਂ ਜਾ ਕੇ ਕਿ ਤੁਸੀਂ ਐਵੇਂ ਕਿਉਂ ਕਰਦੇ ਹੋ? ਉਹ ਕਹਿੰਦੇ ਜੀ ਅਸੀਂ ਭਾਜਪਾ ਨੂੰ ਚਾਹੁੰਦੇ ਹਾਂ ਐਮਪੀ ਬਣੀ ਰਹੇ, ਅ, ਅ, ਪ੍ਰਧਾਨ ਮੰਤਰੀ ਮੋਦੀ ਸਾਹਿਬ ਰਹਿਣ, ਸੀਐਮ ਸਾਡਾ ਕੇਜਰੀਵਾਲ ਰਹੇ।
ਜੀ ਜੀ ਜੀ
ਉਹ ਉਹ ਵੀ ਪਤਾ ਨਹੀਂ ਕਿਸ ਤਰ੍ਹਾਂ ਕਿਸ ਰਾਜਨੀਤੀ 'ਚ ਉਲਝੇ ਉਲਝੇ ਫਿਰੀ ਜਾਂਦੇ ਨੇ, ਕਨਫਿਊਜ਼ਨ 'ਚ ਫਿਰੀ ਜਾਂਦੇ ਨੇ ਵੀ ਵੀ ਐ- ਅ, ਉਹ ਉਹ ਵੀ ਲੋਕ ਸਿਆਣੇ ਨੇ ਵੀ ਜਿਹੜਾ ਐਮਪੀ ਵਾਲੇ ਕੰਮ ਨੇ ਉਹ ਭਾਜਪਾ ਤੋਂ ਲਈ ਜਾਈਏ, ਜਿਹੜੇ ਪ੍ਰਧਾਨ ਮ- ਮੁੱਖ ਮੰਤਰੀ ਦੇ ਕੰਮ ਨੇ ਉਹ ਆਪਾਂ ਅਰਵਿੰਦ ਕੇਜਰੀਵਾਲ ਤੋਂ ਲਈ ਜਾਈਏ।
ਜੀ ਜੀ ਉਹ ਅਰਵਿੰਦ ਕੇਜਰੀਵਾਲ ਤੋਂ ਲਈ। ਜੀ
ਤਾਂ ਜ਼ਰੂਰ ਇਹ ਚੀਜ਼ ਚਾਹੀਦੀ ਹੈ ਕਿ ਹਰ ਥਾਂ ਇਕੱਲਾ ਦਿੱਲੀ ਨਹੀਂ, ਹਰ ਥਾਂ ਇਹ ਚੀਜ਼ ਚਾਹੀਦੀ ਹੈ ਕਿ ਫੇਅਰ ਇਲੈਕਸ਼ਨ ਹੋਣ, ਤਾਂ ਜੋ ਲੋਕ ਜਿਹੜੀ ਆਪਦੀ ਵੋਟ ਦਾ ਇਸਤੇਮਾਲ ਹੈ ਉਹ ਚੰਗੇ ਤਰੀਕੇ ਨਾਲ ਕਰ ਸਕਣ।
ਜੀ
ਤੇ ਜਿਹੜਾ ਸੰਜੇ ਸਿੰਘ ਹੈਗੇ ਨੇ, ਸੰਜੇ ਸਿੰਘ ਕਾਫੀ ਅ, ਕਹਿ ਲਈਏ ਕਿ ਬੇਬਾਕ ਲੀਡਰ ਨੇ, ਅ, ਅ, ਲੋ- ਰਾਜ ਸਭਾ ਦੇ ਵਿੱਚ ਕਾਫੀ ਤਕੜੇ ਤਰੀਕੇ ਨਾਲ ਬੋਲਦੇ ਉਹ ਦਿਖਾਈ ਅਕਸਰ ਦਿੰਦੇ ਨੇ।
ਜੀ
ਹੁਣ ਵੀ ਉਹ ਪਹਿਲਾਂ ਉਹਨਾਂ ਨੂੰ ਵੀ ਅੰਦਰ ਰੱਖਿਆ ਗਿਆ ਜੇਲ੍ਹ ਦੇ ਵਿੱਚ, ਮਨੀਸ਼ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ, ਵੱਡੇ ਵੱਡੇ ਲੀਡਰ ਇਹਨਾਂ ਦੇ ਅੰਦਰ ਰੱਖੇ ਗਏ।
ਜੀ ਉਹਨਾਂ ਨੂੰ ਵੀ ਰੱਖਿਆ ਗਿਆ, ਬਿਲਕੁਲ। ਜੀ ਜੀ
ਪਰ ਅ, ਕਹਿ ਲਈਏ ਕਿ ਚਾਹੇ ਅਰਵਿੰਦ ਕੇਜਰੀਵਾਲ ਕਹਿਣ ਨਾ ਕਹਿਣ, ਪਰ ਮਾਮਲਾ ਨਿਕਲ ਕੇ ਕੋਈ ਵੀ ਸਾਹਮਣੇ ਨਹੀਂ ਆਇਆ, ਕੋਈ ਵੀ ਇੱਕ ਵੀ ਪੈਸਾ, ਇੱਕ ਰੁਪਈਆ ਵੀ ਬਰਾਮਦ ਅ, ਅ, ਜੀ ਮਿਲੇ ਮਿਲਿਆ ਕੁਝ ਵੀ ਹੈ ਨਹੀਂ।
ਜੀ ਜੀ ਬਿਲਕੁਲ, ਭ੍ਰਿਸ਼ਟਾਚਾਰੀ ਦਾ ਆਰੋਪ ਜ਼ਰੂਰ ਲੱਗੇ ਪਰ ਮਿਲਿਆ ਕੁਛ ਜੀ
ਔਰ ਐਡਾ ਮਹਿਮ ਧਾਮਜਾਮ ਹੋਵੇ ਭਾਜਪਾ ਕੋਲੇ, ਐਡਾ ਤਕੜਾ ਕਹਿ ਲਈਏ ਕਿ ਸਿਸਟਮ ਹੋਵੇ, ਅ, ਇੱਕ ਮੁੱਖ ਮੰਤਰੀ, ਚੁਣੇ ਹੋਏ ਮੁੱਖ ਮੰਤਰੀ ਦੇ ਦਫ਼ਤਰ ਦੇ ਉੱਤੇ ਰੇਡ ਮਾਰੀ ਜਾਵੇ, ਇਹ ਆਪਦੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈਗੀ।
ਜੀ ਜੀ
ਤਾਂ ਲਾਸਟ ਇਹੀ ਗੱਲ ਕਰਾਂਗਾ ਕਿ ਅ, ਚੋਣ ਕਮਿਸ਼ਨ ਚਾਹੀਦਾ ਕਿ ਉੱਥੇ ਆਪਦਾ ਇਨੀਸ਼ੀਏਟਿਵ ਲਵੇ ਤੇ ਕੰਮ ਕ- ਕਰਾਵੇ ਜੀ।
ਜੀ ਬਿਲਕੁਲ ਤੁਸੀਂ ਸਹੀ ਕਿਹਾ। ਜਿਹੜੇ ਦਰਸ਼ਕ ਵੀ ਦੇਖ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀ ਕਹਿਣਾ ਚਾਹਾਂਗੀ ਕਿ ਚੋਣਾਂ ਚਾਹੇ ਕੋਈ ਵੀ ਹੋਣ, ਲੋਕ ਸਭਾ ਚੋਣਾਂ ਨੇ ਜਾਂ ਅ, ਵਿਧਾਨ ਸਭਾ ਚੋਣਾਂ ਨੇ ਜਾਂ ਫਿਰ ਪੰਚਾਇਤੀ ਚੋਣ ਹੁੰਦੀ ਹੈ ਜਾਂ ਫਿਰ ਕੋਈ ਵੀ ਚੋਣ ਨੇ, ਲੇਕਿਨ ਤੁਹਾਨੂੰ ਸਾਰਿਆਂ ਨੂੰ ਅਵੇਅਰ ਹੋਣਾ ਚਾਹੀਦਾ ਹੈ ਤੁਹਾਡੇ ਨਾਲ ਕੀ ਹੋ ਰਿਹਾ ਹੈ, ਕਿਹੜੀ ਪਾਰਟੀ ਕਦੋਂ ਤੁਹਾਨੂੰ ਕਿਹੜਾ ਲੋਲੀਪੌਪ ਦੇ ਰਹੀ ਹੈ। ਇਸ ਚੀਜ਼ ਤੋਂ ਤੁਸੀਂ ਅਵੇਅਰ ਹੋਵੋ, ਜਾਗਰੂਕ ਹੋਵੋ, ਕਿਉਂਕਿ ਵੋਟ ਪਾ ਕੇ ਤੁਸੀਂ ਹੀ ਆਪਣਾ ਨੇਤਾ ਚੁਣਨਾ ਹੈ ਤੇ ਬਾਅਦ ਵਿੱਚ ਖੱਜਲ ਖੁਆਰੀ ਵੀ ਤੁਸੀਂ ਹੀ ਭੁਗਤਣੀ ਹੈ। ਸਾਨੂੰ ਦਿਓ ਇਜਾਜ਼ਤ, ਅੱਜ ਦੀ ਚਰਚਾ ਦਾ ਵਿਸ਼ਾ ਵਿੱਚ ਇੰਨਾ ਹੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।